ਐਂ ਲੱਗਿਆ ਸਾਡੀ ਕੰਧ ਡਿੱਗ ਪਈ, ਅਸੀਂ ਖੜਕਾ ਸੁਣਿਆ ਜਦੋਂ ਬਾਹਰ ਆ ਕੇ।
ਹੂੰ
ਉਸ ਤੋਂ ਬਾਅਦ ਸਾਡਾ ਭਤੀਜਾ ਆ ਗਿਆ ਸਾਡੇ ਕੋਲ, ਕਹਿੰਦਾ ਚਾਚਾ ਸਾਡਾ ਆਹ ਟਾਈਲਾਂ ਡਿੱਗ ਪਈਆਂ।
ਹੂੰ
ਅਸੀਂ ਜਦੋਂ ਇੱਥੇ ਮੌਜੂਦ ਹੋ ਕੇ ਆ ਕੇ ਵੇਖਣ ਆਏ ਤੇ ਦਸ ਪੰਦਰਾਂ ਮਿੰਟ, ਦਸ ਜਾਣੀ ਕਿ ਦਸ ਵੀਹ ਸਕਿੰਟ ਹੋਏ ਹੁਣ ਸਾਨੂੰ, ਤਾਂ ਤੱਕ ਚਾਦਰ ਫੇਰ ਡਿੱਗੀ ਦੁਬਾਰਾ।
ਤੇ ਫੋਨ ਫਾਨ ਬੰਦ ਕਰਤੇ ਸੀ।
ਹੂੰ
ਦਸ ਕੁ ਵਜੇ ਮੀਂਹ ਡਿੱਗਣ ਲੱਗਿਆ, ਇੱਕਦਮ ਬਿਜਲੀ ਆਈ ਤੇ ਅਸੀਂ ਅੰਦਰ ਬੈਠੇ ਤੇ ਇੱਕਦਮ ਸਾਨੂੰ ਸਾ- ਸਾਹਮਣੇ ਹਨੇਰਾ ਹੋ ਗਿਆ।
ਓਕੇ।
ਤੇ ਉਦੋਂ ਬਾਅਦ ਪਤਾ ਲੱਗਿਆ ਕਿ ਆਪਣੇ ਘਰੇ ਬਿਜਲੀ ਡਿੱਗ ਗਈ ਜੀ।
ਡਿੱਗਿਆ ਕੇ ਮੈਨੂੰ ਕੋਈ ਘਰੋਂ ਸੱਦ ਕੇ ਲਿਆਇਆ ਉੱਧਰੋਂ, ਅਸੀਂ ਆ ਕੇ ਇੱਥੇ ਖੜੀ ਆ ਜੇ ਉਹਨੂੰ ਇੱਕ ਵਾਰੀ ਫੇਰ ਡਿੱਗਿਆ ਟੋਟਾ, ਮੈਂ ਪਿੱਛੇ ਹਟ ਜਾ ਵੀ ਹੋਰ ਨਾ ਤਾਂ ਚੜਿਆ ਹੋਵੇ, ਮੈਂ ਬਾਅਦ ਚ ਦੇਖਾਂਗੇ।
ਹੂੰ ਹੂੰ ਹੂੰ
ਫੇਰ ਲਾਈਟ ਵੀ ਉੱਠ ਗਈ ਸੀ ਇਹਨਾਂ ਸਾਰਾ ਕੁਛ, ਉਹ ਜੋੜ ਟੁੱਟ ਗਿਆ ਬਾਹਰ ਤੋਂ ਨਾਲ ਤਾਰ ਖਿੱਚੀ ਗਈ।
ਅੱਛਾ।
ਲਾਈਟ ਹੋ ਜਾਣੇ ਕਰਕੇ ਫਿਰ ਲਾਈਟ ਇੱਧਰੋਂ ਸਾਡੇ ਘਰੋਂ ਲਾ ਕੇ ਫਿਰ ਅਸੀਂ ਸਮਾਨ ਵੇਖਿਆ ਕੀ ਕੀ ਬਚ ਗਿਆ ਕੀ ਨਹੀਂ।
ਆ ਆ ਚੈਨਲ ਉੱਪਰ ਡਿੱਗਿਆ ਜੀ?
ਹਾਂ ਜੀ, ਇਹ ਚੈਨਲ ਚਾਦਰਾਂ ਦੇ ਥੱਲੇ ਪਾਇਆ ਵਾ ਸੀਗਾ।
ਹੂੰ
ਜਦੋਂ ਚਾਦਰਾਂ ਡਿੱਗ ਪਈਆਂ ਤੇ ਕਿਤੇ ਨੇ ਘੇੜੇ ਦਾ ਕਾਰਨ ਮਾੜੀ ਮੋਟੀ ਹਿੱਲੀ ਹੋਣੀ ਚੜਾ ਥੋੜਾ ਕਾਰਨ ਇਹ ਡਿੱਗ ਪਿਆ।
ਹੂੰ ਕਿੰਨੀ ਆ ਤੁਹਾਡੇ ਕੋਲੇ?
ਪੈਲੀ ਮੇਰੇ ਕੋਲ ਇੱਕ ਕਿੱਲਾ ਜੀ।
ਇੱਕ ਕਿੱਲਾ। ਕੀ ਕੰਮ ਕੀ ਕਰਦੇ ਹੋ ਨਾਲ?
ਹਾਂਜੀ, ਮੈਂ ਜੌਬ ਜੌਬ ਕਰਦਾ ਜੀ ਆਪਣੇ ਜੈਤੋ ਦੇ ਜੂਸ ਵਾਲੀ ਫੈਕਟਰੀ 'ਚ।
ਸਤਿ ਸ਼੍ਰੀ ਅਕਾਲ ਜੀ, Safar Television ਨਾਲ ਤੁਸੀਂ ਜੁੜੇ ਹੋ, ਮੈਂ ਪਰਮਜੀਤ ਸਿੰਘ। ਇਸ ਸਮੇਂ behbal ਕਲਾਂ ਵਿਖੇ ਖੜੇ ਆ, ਜਿੱਥੇ ਕਿ ਇੱਕ ਕਿਸਾਨ ਦੇ ਘਰ ਤੇ ਬੀਤੀ ਰਾਤ ਦਸ ਵਜੇ ਬਿਜਲੀ ਡਿੱਗਦੀ ਹੈ। ਜਦ ਮੀਂਹ ਪੈਂਦਾ ਹੈ ਤਾਂ ਅਚਾਨਕ ਘਰ ਦੇ ਉੱਪਰ ਬਿਜਲੀ ਡਿੱਗਦੀ ਹੈ, ਜਿਸ ਦੇ ਨਾਲ ਘਰ ਦੇ ਵਿੱਚ ਇੱਕ ਕਾਰ ਖੜੀ ਸੀ ਜਿਸ ਦੀ ਉੱਪਰ ਟੀਨਾਂ ਪਾਈਆਂ ਹੋਈਆਂ ਸੀ ਤੇ ਉਹ ਟੀਨਾਂ ਵੀ ਨਸ਼ਟ ਹੋ ਗਈਆਂ, ਤੇ ਜਿਸ ਦੇ ਨਾਲ ਤੁਸੀਂ ਵੇਖ ਸਕਦੇ ਹੋ ਪਿਛਲੇ ਪਾਸੇ ਜਿਹੜਾ ਮਲਬਾ ਡਿੱਗਿਆ ਪਿਆ ਹੈ, ਇਹ ਰਾਤ ਹੋਏ ਨੁਕਸਾਨ ਦੇ ਨਾਲ ਡਿੱਗਿਆ ਹੈ। ਉਸ ਸਮੇਂ ਘਰ ਦੇ ਵਿੱਚ ਜੋ ਮੌਜੂਦ ਸੀ ਬਾਈ ਹੋਰੀ, ਉਹਨਾਂ ਨਾਲ ਗੱਲਬਾਤ ਕਰਦੇ ਆ। ਬਾਈ, ਇਹ ਰਾਤ ਕਿੰਨੇ ਵਜੇ ਦੀ ਘਟਨਾ, ਪੂਰੀ ਡਿਟੇਲ ਚ ਦੱਸਿਓ।
ਇਹ ਦਸ ਕੁ ਵਜੇ ਦੀ ਘਟਨਾ ਜੀ ਇਹ।
ਅੱਛਾ, ਦਸ ਦਸ ਵਜੇ ਤੁਸੀਂ ਕੀ ਕਰੀ ਜਾਂਦੇ ਸੀ?
ਹਾਂ ਜੀ, ਤੇ ਹਾਂ ਜੀ, ਹਾਂ ਰੋਟੀ ਪਾਣੀ ਖਾ ਕੇ ਅੰਦਰ ਪਏ ਸੀਗੇ ਜੀ।
ਰੋਟੀ ਪਾਣੀ ਖਾ ਲਿਆ ਸੀ ਜਾਂ?
ਸਾਨੂੰ ਤਾਂ ਐਂ ਲੱਗਿਆ ਸਾਡੀ ਕੰਧ ਡਿੱਗ ਪਈ, ਅਸੀਂ ਖੜਕਾ ਸੁਣਿਆ ਜਦੋਂ ਬਾਹਰ ਆ ਕੇ।
ਹੂੰ
ਉਸ ਤੋਂ ਬਾਅਦ ਸਾਡਾ ਭਤੀਜਾ ਆ ਗਿਆ ਸਾਡੇ ਕੋਲ, ਕਹਿੰਦਾ ਚਾਚਾ ਸਾਡਾ ਆਹ ਟਾਈਲਾਂ ਡਿੱਗ ਪਈਆਂ।
ਹੂੰ
ਅਸੀਂ ਜਦੋਂ ਇੱਥੇ ਮੌਜੂਦ ਹੋ ਕੇ ਆ ਕੇ ਵੇਖਣ ਆਏ ਤੇ ਦਸ ਪੰਦਰਾਂ ਮਿੰਟ, ਦਸ ਜਾਣੀ ਕਿ ਦਸ ਵੀਹ ਸਕਿੰਟ ਹੋਏ ਹੁਣ ਸਾਨੂੰ, ਤਾਂ ਤੱਕ ਚਾਦਰ ਫੇਰ ਡਿੱਗੀ ਦੁਬਾਰਾ ਆ ਕੇ। ਫਿਰ ਅਸੀਂ ਪਾਸੇ ਹਟ ਗਏ, ਅਸੀਂ ਹੋਰ ਨਾ ਚਾਦਰ ਕੋਈ ਹੋਵੇ।
ਅੱਛਾ, ਨਹੀਂ ਪੂਰੀ ਚਾਦਰ ਹੀ ਤਾਂ ਚੱਕੀ ਗਈ ਸੀ?
ਥੋੜਾ ਟੋਟਾ ਟੋਟਾ ਡਿੱਗਿਆ, ਥੋੜਾ
ਹਾਂ, ਨਹੀਂ ਟੋਟਾ ਸੀਗਾ ਜੀ।
ਟੋਟਾ ਤਾਂ ਚੱਕਿਆ ਗਿਆ ਸੀ।
ਟੋਟਾ ਡਿੱਗਿਆ ਤਾਂ ਤੋਂ ਵੀਹ ਸੈਂਟਾਂ ਮਤਲਬ ਥੱਲੇ ਡਿੱਗਿਆ ਜੀ।
ਅੱਛਾ।
ਹਾਂਜੀ, ਮੈਂ ਆਇਆ ਸੀ ਕੰਮ ਤੋਂ ਅੱਠ ਕੁ ਵਜੇ, ਮੈਂ ਨਹਾ ਨੂੰ ਕੇ ਅੰਦਰ ਪ- ਪੈਂਦੇ ਸੀ, ਮੀਂਹ ਦੇ ਬਾਰਿਸ਼ ਹੋਣ ਲੱਗੀ ਸੀ।
ਹੂੰ
ਉਦੋਂ ਮੰਮੀ ਕਹਿੰਦੇ ਆਪਾਂ ਪੈਂਦੇ ਆ ਤੇ ਫੋਨ ਫਾਨ ਬੰਦ ਕਰਤੇ ਸੀ।
ਹੂੰ
ਦਸ ਕੁ ਵਜੇ ਮੀਂਹ ਡਿੱਗਣ ਲੱਗਿਆ, ਇੱਕਦਮ ਬਿਜਲੀ ਆਈ ਤੇ ਅਸੀਂ ਅੰਦਰ ਬੈਠੇ ਤੇ ਇੱਕਦਮ ਸਾਨੂੰ ਸਾ- ਸਾਹਮਣੇ ਹਨੇਰਾ ਹੋ ਗਿਆ।
ਓਕੇ।
ਤੇ ਉਦੋਂ ਬਾਅਦ ਪਤਾ ਲੱਗਿਆ ਕਿ ਆਪਣੇ ਘਰੇ ਬਿਜਲੀ ਡਿੱਗ ਗਈ ਜੀ। ਤੇ ਨਾਲ ਸਾਡੇ ਤੂੜੀ ਵਾਲਾ ਕਮਰਾ ਹੈਗਾ, ਤੂੜੀ ਵਾਲੇ 'ਚ ਅੱਗ ਡਿੱਗ ਜਾਂਦੀ ਸੀ, ਬਹੁਤ ਜ਼ਿਆਦਾ ਨੁਕਸਾਨ ਹੋਣਾ।
ਹੂੰ ਬਾਈ, ਪਤਾ ਲੱਗਿਆ ਵੀ ਨੁਕਸਾਨ ਇਹ ਜਿਹੜੀ ਬਿਜਲੀ ਡਿੱਗੀ ਕਿਹੜੀ ਚੀਜ਼ ਤੇ ਸੀ, ਕਿੱਥੋਂ ਡਿੱਗੀ, ਕਿਵੇਂ?
ਨਹੀਂ, ਇਹ ਕੋਈ ਕਾਰਨ ਪਤਾ ਨਹੀਂ ਲੱਗਿਆ, ਕੋਈ ਸੱਪ ਕੋਈ ਕਰ ਲਈ, ਕੋਈ ਇਹੋ ਜਿਹੀ ਜਗ੍ਹਾ ਤੇ ਡਿੱਗੀ ਹੋਊਗੀ, ਕੋਈ ਕਾਰਨ ਹੋਵੇ।
ਠੀਕ ਹੈ, ਪਰ ਮੈਂ ਸੁਣਦਾ ਵੀ ਪਿਛਲੇ ਦਿਨੀ ਨੇੜੇ ਜਿਹੜਾ ਟਰਾਂਸਫਾਰਮਰ ਉਹਦੇ ਤੇ ਵੀ ਡਿੱਗੀ ਸੀ।
ਹਾਂਜੀ ਹਾਂਜੀ, ਡਿੱਗੀ, ਟ੍ਰਾਂਸਫਾਰਮਰ ਟ੍ਰਾਂਸਫਾਰਮਰ ਸੜ ਗਿਆ ਸੀ ਜੀ, ਕੱਲ ਚੇਂਜ ਕੀਤਾ ਜੀ ਪਰਸੋਂ।
ਓਕੇ ਓਕੇ।
ਹਾਂਜੀ,
ਇਹਦਾ ਬਈ ਮਤਲਬ ਕਿੰਨਾ ਕੁ ਨੁਕਸਾਨ ਹੋਇਆ, ਜਿਵੇਂ ਕਾਰ ਦਾ ਸ਼ੀਸ਼ਾ ਜਾਂ ਹੋਰ?
ਇਹ ਤੁਹਾਡੇ ਸਾਹਮਣੇ ਤੁਸੀਂ ਲਾ ਲਓ, ਵੱਧ ਪੰਦਰਾਂ ਦਸ ਕੁ ਹਜ਼ਾਰ ਦਾ ਸੀਸਾ ਗੱਡੀ ਦਾ ਹੁੰਦਾ, ਬਾਕੀ ਚਾਦਰ ਵੱਧ ਤੋਂ ਵੱਧ ਤੀਹ ਪੈਂਤੀ ਹਜ਼ਾਰ ਨੁਕਸਾਨ ਹੋ ਸਕਦਾ।
ਹੂੰ ਠੀਕ ਹੈ।
ਹਾਂਜੀ,
ਟਰੈਕਟਰ ਇੱਥੇ ਹੀ ਖੜਾ ਸੀਗਾ ਜਿੱਥੇ ਖੜਾ?
ਹਾਂਜੀ, ਟਰੈਕਟਰ ਜਿੱਥੇ ਖੜਾ ਉੱਥੇ ਹੀ ਖੜਾ ਜੀ, ਟਰੈਕਟਰ ਮੈਂ ਮੂਹਰੀ ਸਾਈਡ ਤੇ ਵੱਜਿਆ ਬਸ।
ਅੱਛਾ, ਉਹ ਤਾਂ ਬਚਤ ਰਹਿ ਗਈ।
ਹਾਂਜੀ, ਉਹ ਬਚਤ ਰਹਿ ਗਈ ਜੀ।
ਠੀਕ ਹੈ, ਜਾਨੀ ਨੁਕਸਾਨ ਤੋਂ ਜਾਣੀ ਕਿ ਬਚਤ ਰਹਿ ਗਈ, ਜਿਹੜਾ ਆਹ ਥੋੜਾ ਬਹੁਤਾ ਟੀਮ ਦਾ ਇਹਨਾਂ ਦਾ ਨੁਕਸਾਨ ਹੋਇਆ।
ਹਾਂਜੀ, ਬਚਾਅ ਹੋ ਗਿਆ ਜੀ। ਹਾਂਜੀ, ਉਹਦਾ ਬਚਾਅ ਹੋ ਗਿਆ ਜੀ।
ਹੂੰ
ਹਾਂਜੀ।
ਜੀ। ਅੱਛਾ ਬਾਈ, ਤਾਂ ਪੈਲੀ ਕਿੰਨੀ ਆ ਤੁਹਾਡੇ ਕੋਲੇ?
ਪਹਿਲੀ ਮੇਰੇ ਕੋਲ ਇੱਕ ਕਿੱਲਾ ਜੀ।
ਇੱਕ ਕਿੱਲਾ। ਕੀ ਕੰਮ ਕੀ ਕਰਦੇ ਹੋ ਨਾਲ?
ਹਾਂਜੀ, ਮੈਂ ਜੌਬ ਜੌਬ ਕਰਦਾ ਜੀ ਆਪਣੇ ਜੈਤੋ ਦੇ ਜੂਸ ਵਾਲੀ ਫੈਕਟਰੀ।
ਠੀਕ ਹੈ, ਜੂਸ ਵਾਲੀ ਫੈਕਟਰੀ 'ਚ ਕੰਮ ਕਰਦੇ ਹੋ ਨਾਲ।
ਹਾਂਜੀ ਹਾਂਜੀ
ਠੀਕ ਹੈ। ਇਹ ਬ- ਬਾਈ ਮ- ਮਤਲਬ ਵੀ ਜਿਵੇਂ ਜਿਵੇਂ ਅਸਮਾਨ ਨੂੰ ਇਸ ਤਰ੍ਹਾਂ ਬਿਜਲੀ ਡਿੱਗੀ ਆ ਕਿ ਆਹ ਟੀਨ ਦਾ ਟੋਟਾ ਵੀ ਚੱਕ ਕੇ ਉੱਪਰ ਚਲਾ ਗਿਆ।
ਹਾਂਜੀ, ਤੀਹ ਸਕਿੰਟਾਂ ਬਾਅਦ, ਅੱਧੇ ਘੰਟੇ ਸਕਿੰਟਾਂ ਬਾਅਦ ਤਾਂ ਤੋਂ ਥੱਲੇ ਤੇ ਡਿੱਗ- ਡਿੱਗਿਆ ਜੀ।
ਤੀਹ ਕੁ ਸਕਿੰਟ ਮਹਾਂ ਲੱਗਿਆ, ਪੱਚੀ ਕੁ ਮਸਾਂ ਥੱਲੇ ਫੇਰ ਡਿੱਗਾ ਟੋਟਾ।
ਕਿਵੇਂ?
ਟੋਟਾ ਡਿੱਗਿਆ ਨਿੱਕਾ ਜਿਹਾ।
ਤੀਹ ਕੁ ਸਕਿੰਟਾਂ ਬਾਅਦ ਟੋਟਾ ਬਾਅਦ ਚ ਆ ਕੇ ਡਿੱਗਿਆ ਤਾਂ ਤੇ। ਉਦੋਂ ਅਸੀਂ ਆਖਿਆ ਵੀ ਤਾਂ ਚੜ੍ਹ ਗਿਆ ਟੋਟਾ ਵੀ ਹੋਰ ਨਾ ਚੜ੍ਹ।
ਹੂੰ। ਤੁਸੀਂ ਤਾਂ ਬਾਹਰ ਖੜੇ ਸੀ ਇੱਥੇ?
ਹਾਂਜੀ, ਬਾਹਰ ਖੜੇ ਸੀਗੇ।
ਹਾਂ, ਇੱਥੇ ਖੜੇ ਮੌਜੂਦਾ ਖੜੇ ਬਾਹਰ ਦੇ ਮੁੱਚ ਖੜੀ ਸੀ ਉਦੋਂ ਕੋਲੇ ਜੀ ਅਸੀਂ।
ਠੀਕ ਹੈ।
ਜੋ ਟੋਟਾ ਡਿੱਗਿਆ ਕੇ ਮੈਨੂੰ ਕੋਈ ਘਰੋਂ ਸੱਦ ਕੇ ਲਿਆਇਆ ਉੱਧਰੋਂ, ਅਸੀਂ ਆ ਕੇ ਇੱਥੇ ਖੜੀ ਅਜੇ ਉਹਨੂੰ ਇੱਕ ਵਾਰੀ ਫੇਰ ਡਿੱਗਿਆ ਟੋਟਾ, ਮੈਂ ਪਿੱਛੇ ਹਟ ਜਾ ਵੀ ਹੋਰ ਨਾ ਤਾਂ ਚੜਿਆ ਹੋਵੇ, ਮੈਂ ਬਾਅਦ ਚ ਦੇਖਾਂਗੇ।
ਹੂੰ। ਹੂੰ।
ਫੇਰ ਲਾਈਟ ਵੀ ਉੱਠ ਗਈ ਸੀ ਇਹਨਾਂ ਸਾਰਾ ਕੁਛ, ਉਹ ਜੋ ਟੁੱਟ ਗਿਆ ਬਾਹਰ ਚੋਂ ਨਾਲ ਤਾਰ ਖਿੱਚੀ ਗਈ।
ਹੂੰ। ਅੱਛਾ।
ਲਾਈਟ ਹੋ ਜਾਣੇ ਕਰਕੇ ਫਿਰ ਲਾਈਟ ਇੱਧਰੋਂ ਸਾਡੇ ਘਰੋਂ ਲਾ ਕੇ ਫਿਰ ਅਸੀਂ ਸਮਾਨ ਵੇਖਿਆ ਕੀ ਕੀ ਬਚ ਗਿਆ, ਕੀ ਨਹੀਂ ਟੁੱਟਿਆ ਗਿਆ।
ਹੂੰ।
ਫਿਰ ਇਹਨੂੰ ਮੈਂ ਕਿਹਾ ਤੜਕੇ ਸਮਾਨ ਚੱਕਾਂਗੇ। ਫਿਰ ਮੈਂ ਭਾਈ ਨੂੰ ਫੋਨ ਕੀਤਾ ਕਿ ਤੂੰ ਕੁਛ ਨਹੀਂ ਛੇੜਨਾ ਹੀ ਪੈ ਰਿਹਾ।
ਓਕੇ। ਹੂੰ। ਅੱਛਾ, ਜੇ ਜਿਵੇਂ ਦਾ ਜਿਵੇਂ ਰਾਤ ਡਿੱਗਿਆ ਉਵੇਂ ਹੀ ਤੁਸੀਂ ਕੁਛ
ਮੈਂ ਇਹ ਗੱਲ ਹੋਈ। ਹਾਂ, ਉਵੇਂ ਪਿਆ
ਹਾਂਜੀ, ਕੋਈ ਛੇੜਿਆ ਨਹੀਂ, ਉਵੇਂ ਪਿਆ ਜੀ ਸਾਰਾ ਕੁਝ ਰਾਤ ਦਾ ਹੀ।
ਨਹੀਂ ਹਿਲਾਇਆ? ਹੂੰ।
ਹੁਣ ਡੈਡੀ ਮੇਰੇ ਸੁਬਾਹ ਆਏ ਆ ਜੀ, ਇਹਨਾਂ ਨੂੰ ਦਿਖਾਇਆ ਜੀ, ਫਿਰ ਇਹਨੇ ਫੋਨ ਕੀਤਾ।
ਅੱਛਾ, ਬਾਹਰ ਸੀਗੇ ਇਹ?
ਹਾਂਜੀ, ਇਹ ਬਠਿੰਡੇ ਗਏ ਹੋਏ ਆ ਮੇਰੇ ਡੈ- ਅਰੇ ਸਾਰੇ ਪ੍ਰਾਹੁਣੇ ਦੀ ਪੱਟ ਟੁੱਟ ਗਿਆ ਸੀ, ਉਹਦਾ ਆਪਰੇਸ਼ਨ ਹੋਇਆ ਸੀ ਰਾਤ।
ਓਕੇ। ਬਾਈ, ਘ- ਘਰ ਘਰ ਵਿੱਚ ਜਦੋਂ ਤੁਸੀਂ ਆਉਂਦੇ ਆ ਤਾਂ ਇੱਕ ਗਰੀਬ ਕਿਸਾਨ ਨੂੰ ਹੁੰਦਾ ਕਿ ਯਾਰ ਬੜਾ ਇਹ ਟੀਨਾਂ ਪਾਉਣੀਆਂ ਵੀ ਬੜੀਆਂ ਔਖੀਆਂ ਅੱਜ ਦੇ ਟਾਈਮ 'ਚ, ਜਿਹੜੇ ਹਿਸਾਬ ਦੀ ਮਹਿੰਗਾਈ ਆ।
ਹਾਂਜੀ, ਇਹ ਉੱਥੇ ਸੀ।
ਬੜਾ ਦੁੱਖ ਲੱਗਦਾ ਕਿ ਜਿਹੜਾ ਘਰੇ ਇੱਕ ਵਧੀਆ ਘਰ ਛੱਡ ਕੇ ਗਏ ਸੀ ਉਹ ਇਸ ਤਰ੍ਹਾਂ ਤਹਿਸ ਨਹਿਸ ਹੋਇਆ ਪਿਆ।
ਮੈਂ ਜੀ ਆਪਣੇ ਜਵਾਈ ਦੇ ਪ- ਉਹ ਪੱਟ ਦੇ ਵਿੱਚ ਰਾੜ ਪਾਉਣ ਗਿਆ ਸੀਗਾ।
ਹੂੰ।
ਉਸ ਤੋਂ ਬਾਅਦ ਜਦੋਂ ਮੈਨੂੰ ਸਾਢੇ ਦਸ ਵਜੇ ਦਸ ਵਜੇ ਤਕਰੀਬਨ ਮੇਰੇ ਬੇਟੇ ਨੇ ਫੋਨ ਕੀਤਾ ਵੀ ਆਹ ਘਟਨਾ ਆਪਣੇ ਵਾਪਰ ਗਈ ਆ।
ਹੂੰ।
ਮੈਂ ਉਸ ਨੂੰ ਕਿਹਾ ਵੀ ਕੋਈ ਮਲਬਾ ਨਹੀਂ ਚੱਕਣਾ ਗਾ, ਇਸੇ ਤਰ੍ਹਾਂ ਪਿਆ ਰਹੇ, ਕੱਲ੍ਹ ਨੂੰ ਆਪਾਂ ਪੱਤਰਕਾਰਾਂ ਨਾਲ ਗੱਲਬਾਤ ਕਰਕੇ ਫੋਟੋ ਕਰਾ ਕੇ ਖਬਰ ਲਵਾ ਕੇ ਫਿਰ ਚੱਕਾਂਗੇ।
ਹੂੰ। ਇਹ ਪਤਾ ਪਤਾ ਕੋਈ ਨਹੀਂ ਲੱਗਿਆ ਨੁਕਸਾਨ ਦਾ, ਡਿੱਗੀ ਕਿਵੇਂ ਆ ਬਿਜਲੀ?
ਇੰਨੀ ਗੱਲ ਪਤਾ ਕੋਈ ਅਚਾਨਕ ਹੀ ਡਿੱਗਿਆ, ਹੋਰ ਕੋਈ ਪਤਾ ਨਹੀਂ ਲੱਗਿਆ ਗਾ।
ਹੂੰ।
ਕਿਉਂ ਦੋ ਤਿੰਨ ਪ- ਦਿਨ ਪਹਿਲਾਂ ਆਪਣੇ ਨੇੜੇ ਟਰਾਂਸਫਾਰਮ ਹੈ, ਟਰਾਂਸਫਾਰਮ ਤੇ ਵੀ ਡ- ਲਾਈਟ ਡਿੱਗਿਆ ਜਿਹੜਾ ਦੁਬਾਰਾ ਚੇਂਜ ਕਰਾਇਆ ਵਾ।
ਹੂੰ। ਇਹਦੇ ਨਾਲ ਦੇ ਪਿੰਡ ਵੀ ਡਿੱਗੀ ਸੀ, ਇੱਕ ਮੁੰਡੇ ਦੀ ਮੌਤ ਹੋ ਗਈ ਨਾ ਉਹਦੇ 'ਚ।
ਹਾਂ, ਇੱਥੋਂ ਦਸ ਦਸ ਕਿਲੋਮੀਟਰ ਦੂਰ ਪਿੰਡ ਸਾਹੋ ਕੇ ਹੈ, ਹਫ਼ਤਾ ਸਾਰਾ ਹੋ ਗਿਆ, ਉੱਥੇ ਵੀ ਨੁਕਸਾਨ ਹੋ ਗਿਆ, ਬੰਦਾ ਮਰ ਗਿਆ ਵਿਚਾਰਾ।
ਹੂੰ। ਹੂੰ। ਇੱਧਰ ਜਿਵੇਂ ਪਰਲੇ ਪਾਸੇ ਦੇਖ ਸਕਦੇ ਤੂੜੀ ਆ ਬਾਈ, ਜੇ ਉਦੋਂ ਕਿਤੇ ਅੱਗ ਲੱਗ ਜਾਂਦੀ ਤਾਂ ਬਹੁਤ ਜ਼ਿਆਦਾ ਨੁਕਸਾਨ ਹੋ ਸਕਦਾ ਸੀ।
ਜਿਹੜਾ ਨੇੜੇ ਤੁਸੀਂ ਦੇਖ ਹੀ ਰਹੇ ਆ, ਆਪਣਾ ਤੂੜੀ ਦਾ ਕੋਠਾ ਭਰਿਆ ਵਾ, ਜੇ ਕਿਤੇ ਉਧਰ ਨੂੰ ਲਾਈਟ ਚਲੀ ਜਾਂਦੀ ਤਾਂ ਫਿਰ ਪਤਾ ਨਹੀਂ ਕਿੰਨਾ ਨੁਕਸਾਨ ਹੋਣਾ ਸੀਗਾ, ਮੇਰੇ ਮਕਾਨ ਨੂੰ ਵੀ ਪੈ ਸਕਦੀ ਸੀਗੀ।
ਹੂੰ। ਬਿਲਕੁਲ ਜੀ। ਆ ਜਾਓ ਉਧਰ, ਉਧਰਲੇ ਪਾਸੇ ਦੀ ਉਹ ਤ- ਤਸਵੀਰ ਬਾਈ, ਆ ਜਾਓ ਨਾਲ ਆ ਜਾਓ। ਆ ਇੱਧਰ ਉਹ ਆ ਆ ਟਰੈਕਟਰ ਤੇ ਇਹ ਬਾਈ ਬਾਅਦ ਚ ਤੁਸੀਂ ਕੱਪੜਾ ਕੁਪੜਾ ਪਾਇਆ ਕਿ ਪਹਿਲਾਂ ਹੀ ਪਾਇਆ ਹੋਇਆ ਸੀ? ਅੱਛਾ ਅੱਛਾ, ਓਕੇ। ਆ ਮਲਬਾ ਜਿਹੜਾ ਸਾਰਾ ਉਸੇ ਤਰ੍ਹਾਂ ਪਿਆ ਗਿਆ। ਇਸ ਜਗ੍ਹਾ ਤੇ ਰਾਤ ਬਿਜਲੀ ਡਿੱਗਦੀ ਆ, ਦੇਖ ਸਕਦੇ ਹੋ ਤੁਸੀਂ ਜਿਹੜਾ ਕਾਰ ਦਾ ਸ਼ੀਸ਼ਾ ਵੀ ਅਹ, ਟੁੱਟ ਚੁੱਕਿਆ ਗਿਆ ਇੱਧਰ।
ਉਹ ਟੈਂਟ ਪਿਆ ਗੱਡੀ 'ਚ।
ਬਿਲਕੁਲ ਬਿਲਕੁਲ ਬਾਈ, ਹੁਣ ਇਹ ਇੰਨਾ ਭਾਰੀ ਡਿੱਗੀਆਂ ਨਾਲ ਤੇ ਉਹਦੇ ਨਾਲ ਡੈਂਟ ਤਾਂ ਪੈਣਾ ਹੀ ਸੀ ਹਨਾ।
ਆਹ ਚੈਨਲ ਆਹ ਚੈਨਲ ਤੇ ਗਿਆ ਜੀ।
ਹੂੰ ਆ ਆ ਚੈਨਲ ਉੱਪਰ ਡਿੱਗਿਆ ਜੀ।
ਹਾਂ ਜੀ, ਇਹ ਚੈਨਲ ਚਾਦਰਾਂ ਦੇ ਥੱਲੇ ਪਾਇਆ ਵਾ ਸੀਗਾ।
ਹੂੰ
ਜਦੋਂ ਚਾਦਰਾਂ ਡਿੱਗ ਪਈਆਂ ਤੇ ਕਿਤੇ ਉਹਨੇ ਖੇੜੇ ਦਾ ਕਾਰਨ ਮਾੜੀ ਮੋਟੀ ਹਿੱਲੀ ਹੋਣੀ ਚੜਾ ਕੇ ਥੋੜਾ ਕਾਰਨ ਇਹ ਡਿੱਗ ਪਿਆ।
ਹੂੰ ਹਜੇ ਤਾਂ ਸ਼ੁਕਰ ਆ ਕਿ ਜਾਨੀ ਨੁਕਸਾਨ ਤੋਂ ਬਚਾ ਰਹਿ ਗਿਆ, ਕੋਈ ਆ ਪਾਸੇ ਸੀਗੇ ਸਾਰੇ।
ਹਾਂਜੀ ਹਾਂ ਜੀ, ਸਾਡਾ ਪਰਿਵਾਰ ਅੰਦਰ ਪਿਆ ਸੀਗਾ ਜਿਹੜਾ ਜਾਨੀ ਨੁਕਸਾਨ ਤੋਂ ਬਚ ਗਿਆ।
ਹੂੰ ਹੁਣ ਕੀ ਬਾਈ, ਕੀ ਮਦਦ ਦੀ ਗੁਹਾਰ ਲਾਉਣ ਨੂੰ ਤੁਸੀਂ?
ਹੁਣ ਸਰਕਾਰ ਤੋਂ ਮੰਗ ਕਰਦੇ ਹਾਂ ਕਿ ਜਿੰਨਾ ਕੁ ਸਾਡਾ ਕ- ਗਰੀਬ ਬੰਦੇ ਆ, ਜਿੰਨਾ ਕੁ ਪਹੁੰਚ ਹੈ, ਸਾਨੂੰ ਨੁਕਸ- ਮੁਆਵਜ਼ਾ ਦਿੱਤਾ ਜਾਵੇ।
ਹੂੰ ਬਾਈ, ਤੁਸੀਂ ਜੂਸ ਵਾਲੀ ਫੈਕਟਰੀ 'ਚ ਕੰਮ ਕਰਦੇ ਹੋ ਨਾ, ਕਿੰਨੇ ਕੁ ਤਨਖਾਹ ਮਿਲਦੀ ਹੈ, ਕਿਵੇਂ ਗੁਜ਼ਾਰਾ ਚੱਲਦਾ ਉਹਦੇ ਨਾਲ?
ਇਹਨੇ ਦਸ ਮਤਲਬ ਦਸ ਪੰਦਰਾਂ ਹਜ਼ਾਰ ਰੁਪਏ ਤਨਖਾਹ ਜੀ, ਤੇ ਇੰਨੇ ਨਾਲ ਫਿਰ ਘ- ਘਰ ਦਾ ਗੁਜ਼ਾਰਾ ਮਸਾਂ ਚੱਲਦਾ ਜੀ।
ਠੀਕ ਹੈ। ਹੂੰ
ਹਾਂਜੀ,
ਚਲੋ
ਡਿਊਟੀ ਬਾਰਾਂ ਘੰਟੇ, ਸ਼ਾਮ ਨੂੰ ਆਉਣੇ ਜੀ, ਰਾਤ ਸੁਬਾਹ ਚਲਾ ਜਾਂਦੇ।
ਬਾਈ, ਗਰੀਬ ਬੰਦੇ ਨੂੰ ਆ ਵੀ ਪਾਉਣਾ ਬਹੁਤ ਔਖਾ ਹੋ ਜਾਂਦਾ ਗਾ, ਇਹ ਖਰਚਾ ਜਿੰਨਾ ਹੋਇਆ ਸੀ ਨਾ, ਜਿਹੜੇ ਹਿਸਾਬ ਨਾਲ ਮਹਿੰਗਾਈ ਆ।
ਹਾਂਜੀ ਹਾਂਜੀ ਹਾਂ, ਮਹਿੰਗਾਈ ਦੇ ਹਿਸਾਬ ਨਾਲ ਅੱਜ ਦੇ ਟਾਈਮ ਤੇ ਕੋਲ ਚਾਲੀ ਪੰਤਾਲੀ ਹਜ਼ਾਰ ਰੁਪਏ ਦਾ ਹੋਊਗਾ ਜੀ।
ਹੂੰ ਤੇ ਬਾਈ ਅਹ, ਤੁਸੀਂ ਮੈਂ ਇੱਕ ਵਾਰੀ ਕਿ ਫੇਰ ਕਹਾਂਗਾ ਕਿ ਆਹ ਤਸਵੀਰਾਂ ਤੁਸੀਂ ਜਿਸ ਤਰੀਕੇ ਨਾਲ ਦੇਖ ਸਕਦੇ ਹੋ ਕਿ ਜਿਹੜੇ ਪਰਿਵਾਰ ਨੇ ਟੀਨਾ ਪਾ ਕੇ ਆਪਣਾ ਜਿਹੜਾ ਅਹ, ਕਹਿ ਸਕਾਂ ਕਿ ਟਾਈਮ ਪਾਸ ਕਰ ਰਿਹਾ ਸੀ, ਉਹ ਪਰਿਵਾਰ ਕਿੰਨਾ ਕੁ ਅਮੀਰ ਹੋਊਗਾ, ਕਿੰਨੇ ਕੁ ਪੈਸੇ ਵਾਲਾ ਹੋਊਗਾ। ਉਹ ਸਾਹਮਣੇ ਟਰੈਕਟਰ ਖੜਾ, ਟਰੈਕਟਰ ਦੇ ਉੱਪਰ ਛਤਰੀ ਵੀ ਸਿਉਂਤੀ ਨਹੀਂ ਹੋਈ, ਤੁਸੀਂ ਦੇਖ ਸਕਦੇ ਹੋ ਕਿ ਛਤਰੀ ਵੀ ਫਟੀ ਹੋਈ ਆ। ਤੇ ਮੈਂ ਕਹਾਂਗਾ ਕਿ ਜੋ ਵੀ ਇਸ ਪਰਿਵਾਰ ਦੀ ਮਦਦ ਹੋ ਸਕਦੀ ਆ, ਉਹ ਮਦਦ ਕੀਤੀ ਜਾਵੇ, ਕਿਉਂਕਿ ਅੱਜ ਦੇ ਟਾਈਮ ਦੇ ਵਿੱਚ ਜੇ ਕਹੀਏ ਕਿ ਇੱਕ ਗਰੀਬ ਨੂੰ ਕੋਠਾ ਪਾਉਣਾ ਬਹੁਤ ਔਖਾ ਹੋ ਜਾਂਦਾ। ਤੇ ਇਹ ਜਿਹੜਾ ਇੱਕ ਹੁਣ ਅਣਸੁਖਾਵੀਂ ਘਟਨਾ ਵਾਪਰੀ ਹੈ, ਇੱਕ ਅਚਾਨਕ ਅਸਮਾਨੀ ਬਿਜਲੀ ਡਿੱਗਣ ਦੇ ਕਾਰਨ ਇਹ ਨੁਕਸਾਨ ਹੋਇਆਗਾ। ਸੋ ਬੇਨਤੀ ਕਰਾਂਗਾ ਕਿ ਜੋ ਵੀ ਪ੍ਰਸ਼ਾਸਨ ਇਹਨਾਂ ਦੀ ਮਦਦ ਕਰ ਸਕਦਾ, ਜ਼ਰੂਰ ਪ੍ਰਸ਼ਾਸਨ ਇਹਨਾਂ ਦੀ ਮਦਦ ਕਰੇ। ਤੁਸੀਂ ਇਸ ਗੱਲਬਾਤ ਨੂੰ ਕਿਵੇਂ ਦੇਖਦੇ ਹੋ, ਕਮੈਂਟ ਸੈਕਸ਼ਨ ਨਾਲ ਜ਼ਰੂਰ ਜੁੜਨਾ। ਜੁੜੇ ਰਹੋ Safar Television ਨਾਲ। ਧੰਨਵਾਦ।